ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਚੈਨਲ ਦਾ ਵਟਸਐਪ ਨੰਬਰ ਸਾਰੇ ਜਣੇ ਨੋਟ ਕਰ ਲਿਆ ਕਰੋ ਬਈ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਕੋਠੀ, ਮਕਾਨ, ਘਰ ਕੁਝ ਵੀ ਹੈਗਾ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਜਲਦੀ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਤੇ ਹੁਣ ਆਪਾਂ ਗੱਡੀਆਂ ਦੀ ਗੱਲਬਾਤ ਕਰਦੇ ਹਾਂ। ਪਹਿਲੀ ਗੱਡੀ ਬਾਈ ਆਪਣੇ ਕੋਲੇ Swift V D I silver colour 'ਚ ਪਹੁੰਚੀ ਹੈ। ਸਾਰੀ ਗੱਡੀ ਓਰੀਜਨਲ ਹੈ, ਦੋਵੇਂ ਚਾਬੀਆਂ ਆਪਾਂ ਨੂੰ ਨਾਲ ਮਿਲ ਜਾਣਗੀਆਂ। ਪੰਜ ਲੱਖ ਵੀਹ ਹਜ਼ਾਰ ਰੁਪਇਆ ਮਾਲਕ ਨੇ ਰੇਟ ਇੱਕ ਵਾਰੀ ਕਿਹਾ ਹੈਗਾ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਵਧੀਆ ਮਾਲਕ ਨੇ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਕਿਸੇ ਨੂੰ ਗੱਡੀ ਪਸੰਦ ਆਵੇ ਤਾਂ ਮਾਲਕ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਗੱਡੀ 'ਚ ਕੋਈ ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਆਪਾਂ ਨੂੰ ਨਹੀਂ ਮਿਲਣੀ ਜੀ ਤੇ ਵਧੀਆ ਗੱਡੀ ਆ। ਬਾਕੀ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਤੇ ਮਾਲਕ ਨੇ ਕਿਹਾ ਪੰਜ ਲੱਖ ਜਿਹੜਾ ਵੀਹ ਹਜ਼ਾਰ ਰੇਟ ਹੈ, ਇੱਕ ਵਾਰੀ ਡਿਮਾਂਡ ਹੈ, ਲੈਸ ਬੈਸ ਮੌਕੇ ਤੇ ਹੋ ਜਾਊਗਾ। ਮਾਲਕ ਨੇ ਕਿਹਾ ਮਾਨਤਾਨ ਪੂਰਾ ਕਰ ਦਾਂਗੇ। ਕਿਸੇ ਨੂੰ ਵੀ ਗੱਡੀ ਪਸੰਦ ਆਵੇ ਜਾ ਕੇ ਦੇਖ ਸਕਦੇ ਹੋ ਤੇ ਕਿਸੇ ਨੇ ਜਾ ਕੇ ਦੇਖਣੀ ਹੋਵੇ ਤੇ ਮਾਲਕ ਨੇ ਕਿਹਾ ਐਨ ਓ ਸੀ ਨਾਲ ਦੇਣੀ ਹੈ ਜੀ, ਐਨ ਓ ਸੀ ਨਾਲ ਦੇ ਦੇਣਗੇ। ਪੰਜ ਵੀ ਡਿਮਾਂਡ ਹੈ, ਜਾ ਕੇ ਦੇਖ ਕੇ ਤੇ ਪਸੰਦ ਆਵੇ ਗੱਡੀ ਤਾਂ ਗੱਡੀ ਨੂੰ ਖਰੀਦ ਸਕਦੇ ਹੋ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਬਾਹਠ ਤਿੰਨ ਸੌ ਨੱਬੇ ਉੱਨੀ ਜ਼ੀਰੋ ਵੀਹ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਜਿਹੜੀ ਸੈਕਿੰਡ ਗੱਡੀ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ, ਆਲਟੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਆਲਟੋ ਗੱਡੀ ਆ ਬਹੁਤ ਚੰਗੀ ਹਾਲਤ 'ਚ ਪਈ ਹੈ ਤੇ ਗੱਡੀ ਦਾ ਜਿਹੜਾ ਮਾਡਲ ਹੈ ਦੋ ਹਜ਼ਾਰ ਅੱਠ ਹੈ ਜੀ। ਪਾਸਿੰਗ ਆਪਾਂ ਨੂੰ ਮਿਲ ਜੂਗੀ ਦੋ ਹਜ਼ਾਰ ਅਠਾਈ ਤੱਕ, ਅਠਾਈ ਤੱਕ ਪਾਸਿੰਗ ਕਰਵਾਈ ਹੋਈ ਆ। ਪੰਜਾਬ ਨੰਬਰ ਹੈ ਤੇ ਔਨ ਸੀ ਐਨ ਜੀ ਹੈ ਜੀ, ਸੀ ਐਨ ਜੀ ਕਿੱਟ ਲੱਗੀ ਹੋਈ ਹੈ, ਕਾਪੀ ਤੇ ਚੜੀ ਹੋਈ ਹੈ। ਪਟਿਆਲੇ ਗੱਡੀ ਖੜੀ ਹੈ, ਮਾਲਕ ਦਾ ਏਰੀਆ ਪਟਿਆਲਾ ਹੈ। ਜਾ ਕੇ ਕਿਸੇ ਨੇ ਦੇਖਣੀ ਹੋਵੇ ਪਟਿਆਲੇ ਜਾ ਕੇ ਦੇਖ ਸਕਦੇ ਹੋ। ਇੱਕ ਪੈਂਤੀ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਤੇ ਬਾਕੀ ਗੱਡੀ ਠੀਕ ਹੈ ਜੀ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਤੁਸੀਂ ਜਿਵੇਂ ਕਿ ਦੇਖ ਰਹੇ ਹੋ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਚਲਾ ਕੇ ਦੇਖਣੀ ਹੋਵੇ ਗੱਡੀ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਟਰਾਈ ਲੈਣੀ ਹੈ ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਹਰ ਪਾਸੋਂ ਚੰਗੀ ਹਾਲਤ ਦੇ ਵਿੱਚ ਗੱਡੀ ਹੈਗੀ। ਪਟਿਆਲੇ ਖੜੀ ਹੈ ਗੱਡੀ, ਪਟਿਆਲੇ ਵਗ ਜਾਓ ਤੁਸੀਂ, ਪਟਿਆਲੇ ਦੇ ਜਿੰਨੇ ਤੁਸੀਂ ਦੇਖ ਰਹੇ ਹੋ ਨੇੜੇ ਤੇੜੇ ਤੋਂ। ਤੇ ਗੱਡੀ ਆ ਪਸੰਦ ਆਈ ਹੈ ਤਾਂ ਮਾਲਕ ਦੇ ਘਰੇ ਖੜੀ ਆ, ਪਰਸਨਲ ਰੱਖੀ ਹੋਈ ਘਰ ਦੀ ਗੱਡੀ ਹੈ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਬਾਹਠ ਅੱਠ ਸੌ ਛੱਤੀ ਛਿਆਨਵੇਂ ਜ਼ੀਰੋ ਚੁਰਾਨਵੇਂ, ਨੰਬਰ ਤੇ ਗੱਲ ਲਾਜ਼ਮੀ ਤੁਸੀਂ ਕਰ ਲਿਓ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਮਾਰੂਤੀ ਅੱਠ ਸੌ ਗੱਡੀ ਪਹੁੰਚੀ ਹੈ ਇੱਕ। ਗੱਡੀ ਦਾ ਰੇਟ ਬਹੁਤ ਘੱਟ ਹੈ ਜੀ, ਪੰਤਾਲੀ ਹਜ਼ਾਰ ਦੇ ਵਿੱਚ ਇਹਨਾਂ ਨੇ ਸੇਲ ਕਰਨੀ ਹੈ। ਰੇਟ ਇੱਕ ਵਾਰੀ ਪੰਤਾਲੀ ਹਜ਼ਾਰ ਡਿਮਾਂਡ ਹੈ ਜੀ ਤੇ ਮੌਕੇ ਤੇ ਲੈਸ ਹੋਊਗਾ। ਦੋ ਹਜ਼ਾਰ ਪੂਰਾ ਮਾਡਲ ਹੈ, ਏਸੀ ਹੀਟਰ ਵਰਕਿੰਗ 'ਚ ਹੈ ਤੇ ਸੈਂਟਰ ਲੋਕ ਹੈ, ਆਰਸੀ ਚਿੱਪ ਵਾਲੀ ਹੈ, ਮੋਗਾ ਮਾਲਕ ਦਾ ਏਰੀਆ, ਟਾਇਰ ਵਧੀਆ ਨੇ। ਜਾ ਕੇ ਦੇਖਣੇ ਹੋਵੇ ਜਾ ਕੇ ਦੇਖ ਲਿਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਜੀ।
ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਨਾਲ ਦੀ ਨਾਲ। ਤੇ ਕਿਸੇ ਨੇ ਐਡ ਕਰਵਾਉਣੀ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਕਰਵਾ ਸਕਦੇ ਹੋ, ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਆਪਣੇ ਚੈਨਲ ਦਾ WhatsApp number ਨੀਚੇ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਜੀ।